ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਕੱਲ੍ਹ ਦਿਨ ਐਤਵਾਰ ਹੈ ਤੇ ਐਤਵਾਰ ਦੇ ਦਿਨ ਕੁਝ ਖਾਸ ਕਰਮ ਕੱਲ੍ਹ ਦੇ ਦਿਨ ਹੀ ਹੋਣੇ ਨੇ। ਜੇਕਰ ਕਿਸੇ ਨੇ ਕਰਮ ਕਰਨਾ ਹੈ ਤੇ ਕੱਲ੍ਹ ਦੇ ਦਿਨ ਜ਼ਰੂਰ ਕਰ ਦਿਓ, ਕਿਉਂਕਿ ਇਸ ਮਹੀਨੇ ਜੇਕਰ ਕੱਲ੍ਹ ਐਤਵਾਰ ਦੇ ਦਿਨ ਤੁਸੀਂ ਕੁਝ ਕਰਮ ਕਰਦੇ ਹੋ ਤੇ ਇਹਦੇ ਨਾਲ ਜ਼ਿੰਦਗੀ ਵਿੱਚ ਲਾਭ ਹੀ ਮਿਲਦਾ ਹੈ, ਕੋਈ ਨੁਕਸਾਨ ਨਹੀਂ ਹੈ। ਸੋ ਚੰਗਾ ਕਰਮ ਤਾਂ ਹਮੇਸ਼ਾ ਕਰਨਾ ਚਾਹੀਦਾ। ਚੰਗਾ ਕਰਮ ਕਰੋਗੇ ਤਾਂ ਜ਼ਿੰਦਗੀ ਵਿੱਚ ਖੁਸ਼ੀਆਂ ਨੂੰ ਹਾਸਲ ਕਰੋਗੇ। ਸੋ ਜਿਵੇਂ ਅਸੀਂ ਆਪਣੇ ਲਈ ਟਾਈਮ ਕੱਢਦੇ, ਇਸੇ ਤਰ੍ਹਾਂ ਪਰਮਾਤਮਾ ਲਈ ਟਾਈਮ ਕੱਢਣਾ ਵੀ ਜ਼ਰੂਰੀ ਹੈ। ਜੇਕਰ ਘਰ ਵਿੱਚ ਚਿਰਾਗ ਰੋਸ਼ਨ ਕਰਦੇ ਹੋ ਤਾਂ ਜ਼ਰੂਰ ਇਹ ਤੁਸੀਂ ਕੱਲ੍ਹ ਦੇ ਦਿਨ ਕਰਮ ਕਰ ਲਵੋ ਜੀ। ਸੋ ਕਰਮ ਕੀ ਹੈ, ਆਪਾਂ ਇਸ ਵੀਡੀਓ ਰਾਹੀਂ ਸਾਂਝੇ ਕਰਾਂਗੇ ਜੀ। ਵੀਡੀਓ ਨੂੰ ਪਲੀਜ਼ ਪੂਰੀ ਜ਼ਰੂਰ ਸੁਣਿਆ ਕਰੋ। ਸੋ ਇੱਕ ਹੁਕਮ ਸਮਝ ਕੇ ਹੀ ਆਪਣੇ ਪਰਮਾਤਮਾ ਦਾ ਵੀਡੀਓ ਪੂਰੀ ਸੁਣ ਲਿਆ ਕਰੋ ਕਿ ਅਸੀਂ ਮਾਲਕ ਦੀ ਸੇਵਾ ਕਰਦੇ ਹਾਂ, ਤੇ ਜੇਕਰ ਕਿਸੇ ਰੂਹ ਨੇ ਇਹ ਗੱਲ ਆਖੀ ਹੈ ਤਾਂ ਇਹਦੇ ਨਾਲ ਸਾਨੂੰ ਜ਼ਿੰਦਗੀ ਵਿੱਚ ਕੁਝ ਲਾਭ ਹੀ ਮਿਲੇਗਾ, ਕਿਉਂਕਿ ਪਰਮਾਤਮਾ ਜਿਹਦੇ 'ਤੇ ਮਿਹਰਬਾਨ ਹੁੰਦਾ ਹੈ ਤੇ ਉਹ ਫਿਰ ਚੰਗੇ ਕਰਮ ਹੀ ਦੇਖਦਾ ਹੈ। ਜਦੋਂ ਅਸੀਂ ਚੰਗਾ ਕਰਮ ਕਰਦੇ, ਕਿਸੇ ਕਰਮ ਨੂੰ ਫਰਜ਼ ਸਮਝ ਲੈਂਦੇ ਹਾਂ ਕਿ ਅਸੀਂ ਇਸ ਹਿਸਾਬ ਨਾਲ ਫਰਜ਼ ਸਮਝ ਕੇ ਆਪਣਾ ਕਰਮ ਕਰਨਾ ਹੈ, ਤਾਂ ਫਿਰ ਪਰਮਾਤਮਾ ਦੀ ਨਜ਼ਰ ਹੋ ਜਾਂਦੀ ਹੈ ਉਸ ਇਨਸਾਨ 'ਤੇ। ਸੋ ਇਸ ਕਰਕੇ ਹਮੇਸ਼ਾ ਹੀ ਚੰਗਾ ਕਰਮ ਕਰੋ, ਪਰਮਾਤਮਾ ਲਈ ਟਾਈਮ ਕੱਢੋ, ਬਲਕਿ ਉਹ ਵੀ ਜੋ ਟਾਈਮ ਤੁਸੀਂ ਪਰਮਾਤਮਾ ਲਈ ਕੱਢੋਗੇ, ਉਹ ਤੁਹਾਡੇ ਖੁਦ ਦਾ ਹੀ ਇਹਦੇ ਵਿੱਚ ਲਾਭ ਹੈ, ਖੁਦ ਦਾ ਹੀ ਫਾਇਦਾ ਹੈ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਕੁਝ ਕਮੈਂਟਾਂ ਵੀ ਦੱਸ ਦਿੰਦੇ ਆ। ਸੋ ਇੱਥੇ ਛੋਟਾ ਜਿਹਾ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਆਪਣੇ ਪੀਰ ਨੂੰ ਗੁਰੂ ਮੰਨ ਸਕਦੇ ਆ। ਸੋ ਦੇਖੋ, ਗੁਰ ਧਾਰਨਾ ਆਪਾਂ ਦੇਹਧਾਰੀ ਸਰੀਰ ਨਾਲ ਕਰਦੇ ਆ। ਸੋ ਜੋ ਦੇਹਧਾਰੀ ਗੁਰੂ ਹੈ, ਉਹ ਸਾਨੂੰ ਰਸਤੇ 'ਤੇ ਪਾਉਂਦਾ, ਨਾਮ ਸ਼ਬਦ ਦਿੰਦਾ ਹੈ, ਪਰਮਾਤਮਾ ਦੇ ਨਾਲ ਮਿਲਣ ਦਾ ਰਸਤਾ ਦੱਸਦਾ ਹੈ। ਅਤੇ ਪੀਰਾਂ ਦੀ ਅਸੀਂ ਸੇਵਾ ਵੈਸੇ ਵੀ ਕਰ ਰਹੇ ਹਾਂ। ਸੋ ਪੀਰਾਂ ਦੀ ਸੇਵਾ ਕਰੋ, ਪਰ ਗੁਰੂ ਧਾਰਨਾ ਜ਼ਰੂਰ ਕਰੋ। ਉਹ ਚਲੋ ਤੁਹਾਡੀ ਸ਼ਰਧਾ ਹੈ, ਤੁਸੀਂ ਦਿਲੋਂ ਪਿਆਰ ਕਰਦੇ ਆਪਣੇ ਮੁਰਸ਼ਿਦ ਨੂੰ, ਗੁਰੂ ਮੰਨਦੇ, ਪੀਰ ਵੀ ਮੰਨਦੇ ਹੋ, ਉਹ ਵੱਖਰੀ ਗੱਲ ਹੈ, ਪਰ ਗੁਰੂ ਧਾਰਨਾ ਜ਼ਰੂਰ ਕਰਨੀ ਚਾਹੀਦੀ ਜਿੱਥੋਂ ਨਾਮ ਸ਼ਬਦ ਮਿਲੇ। ਉਹ ਨਾਮ ਸ਼ਬਦ ਦੇ ਥਰੂ ਤੁਸੀਂ ਪੀਰਾਂ ਤੱਕ ਪਹੁੰਚ ਸਕਦੇ ਆ ਅਤੇ ਉਹਨਾਂ ਦੇ ਦੀਦਾਰ ਦਰਸ਼ਨ ਕਰ ਸਕਦੇ ਹਾਂ ਅਤੇ ਸੇਵਾ ਸਫਲ ਹੁੰਦੀ ਹੈ ਜਦੋਂ ਅਸੀਂ ਗੁਰ ਧਾਰਨਾ ਕਰ ਲੈਂਦੇ ਹਾਂ। ਵਿੱਚ ਵਿਚੋਲਾ ਪਾਉਂਦੇ ਹਾਂ। ਸੋ ਵਿਚੋਲੇ ਦਾ ਕੰਮ ਹੁੰਦਾ ਆ ਕਿ ਸਾਨੂੰ ਸਹੀ ਰਿਸ਼ਤੇਦਾਰ ਨਾਲ ਟਕਰਾਉਣਾ, ਆਪਾਂ ਦੁਨਿਆਵੀ ਹਿਸਾਬ ਨਾਲ ਚੱਲੀਏ ਤਾਂ। ਇਸੇ ਤਰ੍ਹਾਂ ਹੈ ਗੁਰੂ। ਗੁਰੂ ਸਾਡਾ ਵਿਚੋਲਾ ਬਣ ਕੇ ਸਾਨੂੰ ਪਰਮਾਤਮਾ ਤੱਕ ਪਹੁੰਚਾਉਂਦਾ ਹੈ, ਪਰਮਾਤਮਾ ਦੇ ਰਸਤੇ 'ਤੇ ਚੱਲਣ ਦਾ ਢੰਗ ਦੱਸਦਾ ਹੈ। ਇਸ ਕਰਕੇ ਗੁਰ ਧਾਰਨਾ ਜ਼ਰੂਰ ਕਰਨੀ ਚਾਹੀਦੀ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਦੂਸਰਾ ਜੋ ਕਮੈਂਟ ਹੈ, ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਸਾਡੇ ਘਰ ਸਪੋਲੀਏ ਨਿਕਲਦੇ ਹੈ, ਕਿਉਂ ਨਿਕਲਦੇ ਹੈ? ਸੋ ਦੇਖੋ, ਪਹਿਲਾਂ ਤਾਂ ਇੱਥੇ ਆਪਾਂ ਇਹ ਵਹਿਮ ਦੂਰ ਕਰ ਦਈਏ, ਕਿਉਂਕਿ ਆਹ ਜੋ ਮਹੀਨੇ ਚੱਲ ਰਹੇ ਆ, ਬਰਸਾਤਾਂ ਚੱਲ ਰਹੀਆਂ ਆ, ਤੇ ਇਹ ਗੱਲਾਂ ਨੋਰਮਲ ਹੈ। ਸੋ ਇਸ ਤਰ੍ਹਾਂ ਦੇ ਜੀਵ ਜੰਤੂ ਆਉਂਦੇ ਹੀ ਰਹਿੰਦੇ ਘਰਾਂ ਦੇ ਵਿੱਚ, ਹਰ ਇੱਕ ਦੇ ਘਰ ਵਿੱਚ ਆਉਂਦੇ ਆ। ਸੋ ਇਸ ਕਰਕੇ ਕਦੇ ਵੀ ਵਹਿਮ ਨਾ ਕਰੋ ਛੋਟੇ ਮੋਟੇ ਜਾਨਵਰ ਨੂੰ ਦੇਖ ਕੇ। ਤੇ ਬਾਕੀ ਇੱਥੇ ਇੱਕ ਗੱਲ ਦਾ ਧਿਆਨ ਰੱਖੋ ਕਿ ਜੇਕਰ ਤੁਸੀਂ ਇੱਕ ਕਰਮ ਕਰ ਸਕਦੇ ਹੋ, ਪੀਰਾਂ ਦੀ ਸੇਵਾ ਕਰਦੇ ਹੋ, ਤਾਂ ਕਰਮ ਜ਼ਰੂਰ ਕਰੋ ਕਿ ਕੱਚੀ ਲੱਸੀ ਦਾ ਛਿੱਟਾ ਹਰ ਰੋਜ਼ ਘਰ ਦੇ ਵਿੱਚ ਦੇਵੋ, ਜੇਕਰ ਜ਼ਿਆਦਾ ਹੀ ਇਹ ਪ੍ਰੋਬਲਮ ਆ ਰਹੀ ਆ। ਤੇ ਨਹੀਂ ਤਾਂ ਇੱਕ ਹਫ਼ਤੇ ਬਾਅਦ ਤੁਸੀਂ ਇਹ ਇੱਕ ਕਰਮ ਕਰਿਆ ਕਰੋ ਕਿ ਕੱਚੀ ਲੱਸੀ ਦਾ ਛਿੱਟਾ ਦੇ ਕੇ ਤਾਂ ਬਾਕੀ ਆਪਣੇ ਪੀਰੋ ਮੁਰਸ਼ਿਦ ਅੱਗੇ ਅਰਦਾਸ ਕਰਿਆ ਕਰੋ ਕਿ ਸਾਨੂੰ ਇਸ ਰੂਪ ਵਿੱਚ ਦਰਸ਼ਨ ਨਾ ਦੇਣ, ਲੁਕੇ ਛੁਪੇ ਹੀ ਰਹਿਣ। ਤੇ ਉਹ ਮਾਲਕ ਸੁਣਦਾ ਵੀ ਹੈ, ਜਾਣੀ ਜਾਣ ਹੈ। ਸੋ ਬਾਕੀ ਜਦੋਂ ਥੋੜ੍ਹੀ ਬਹੁਤ ਨਾਰਾਜ਼ਗੀ ਹੁੰਦੀ ਹੈ, ਆਪਾਂ ਭੁਲਾ ਦਿੰਦੇ ਹਾਂ, ਇਹ ਕਰਮ ਨਹੀਂ ਕਰਦੇ, ਪੀਰਾਂ ਦੀ ਹੀ ਸੇਵਾ ਇਕੱਲੀ ਕਰਦੇ ਹਾਂ, ਤੇ ਤਾਂ ਵੀ ਇਹ ਸਭ ਕੁਛ ਨਜ਼ਰ ਆਉਣ ਲੱਗ ਪੈਂਦਾ ਆ। ਸੋ ਇਸ ਕਰਕੇ ਕੱਚੀ ਲੱਸੀ ਦਾ ਛਿੱਟਾ ਘਰ ਵਿੱਚ ਦੇ ਦਿਆ ਕਰੋ, ਕੋਈ ਵੱਡਾ ਕੰਮ ਨਹੀਂ ਹੈ ਕਿ ਬਹੁਤ ਮੁਸ਼ਕਲ ਕੰਮ ਆ, ਅਸੀਂ ਇਹ ਕਰ ਨਹੀਂ ਸਕਦੇ। ਸੋ ਹਫ਼ਤੇ 'ਚ ਇੱਕ ਵਾਰ ਹੀ ਚਾਹੇ ਕਰੋ, ਕਰਿਆ ਜ਼ਰੂਰ ਕਰੋ ਜੀ, ਕਿਉਂਕਿ ਆਹ ਦਿਨ ਜੋ ਹੈ ਇਹ ਇਸੇ ਤਰ੍ਹਾਂ ਦਾ ਮੌਸਮ ਹੈ ਤੇ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਆਉਂਦੀਆਂ ਹੀ ਰਹਿੰਦੀਆਂ ਆ। ਸੋ ਬਾਕੀ ਜੇਕਰ ਇਹ ਕਰਮ ਵਿਸ਼ਵਾਸ ਰੱਖ ਕੇ ਕਰੋਗੇ ਤਾਂ ਤੁਹਾਨੂੰ ਇਹ ਸਭ ਕੁਛ ਨਜ਼ਰ ਨਹੀਂ ਆਵੇਗਾ ਜੀ। ਸੋ ਵਿਸ਼ਵਾਸ ਰੱਖ ਕੇ ਕਰਮ ਕਰਿਆ ਕਰੋ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਈਏ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜੇਕਰ ਚੌਂਕੀ ਆਵੇ ਤਾਂ ਪੁੱਛਾਂ ਦੇਣੀਆਂ ਜ਼ਰੂਰੀ ਹੁੰਦੀਆਂ ਹੈ, ਵਚਨ ਸੱਚ ਨਹੀਂ ਹੁੰਦੇ। ਸੋ ਦੇਖੋ, ਜੇਕਰ ਚੌਂਕੀ ਆਉਂਦੀ ਹੈ, ਪੀਰ ਆਪਣੀ ਖੁਸ਼ੀ ਦੇ ਨਾਲ ਜਦੋਂ ਆਉਂਦੇ ਆ ਤੇ ਵਚਨ ਦੇ ਜਾਂਦੇ ਆ, ਸੋ ਪੁੱਛ ਕੱਢ ਜਾਂਦੇ ਆ ਕਿਸੇ ਦੀ ਨਾ ਕਿਸੇ ਦੀ। ਤੇ ਜੇਕਰ ਅਸੀਂ ਮਜਬੂਰ ਕਰ ਕਰਕੇ, ਅਰਦਾਸਾਂ ਕਰ ਕਰਕੇ ਕਹੀਏ ਕਿ ਤੁਸੀਂ ਸਿਰ ਆਵੋ, ਚੌਂਕੀ ਆਵੇ, ਤੇ ਉੱਥੇ ਫਿਰ ਪੀਰ ਦੀ ਆਪ ਦੀ ਮਰਜ਼ੀ ਨਹੀਂ ਹੁੰਦੀ, ਉਹ ਸਾਡੀ ਆਪ ਦੀ ਮਰਜ਼ੀ ਹੁੰਦੀ ਆ ਕਿ ਅਸੀਂ ਸੇਵਾ ਹੀ ਉਸ ਢੰਗ ਨਾਲ ਕੀਤੀ ਹੈ ਕਿ ਸਾਨੂੰ ਆਹ ਕੁਝ ਚਾਹੀਦਾ। ਜੇਕਰ ਤੁਸੀਂ ਸਿਰਫ ਪਰਮਾਤਮਾ ਨੂੰ ਹੀ ਮੰਗੋ ਕਿ ਪਰਮਾਤਮਾ ਤੂੰ ਸਾਥ ਰਵੇ ਤਾਂ ਸਾਨੂੰ ਸਭ ਕੁਛ ਹੀ ਮਿਲ ਜਾਣਾ ਆ, ਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ। ਜਦੋਂ ਪਰਮਾਤਮਾ ਆਪ, ਜਾਣੀ ਕਿ ਪੀਰੋ ਮੁਰਸ਼ਿਦ ਜਦੋਂ ਆਪ ਖੁਸ਼ ਹੋ ਕੇ ਆਪਣੀ ਮਰਜ਼ੀ ਦੇ ਨਾਲ ਹਾਜ਼ਰੀ ਪਾਉਂਦੇ ਆ, ਤੇ ਉੱਥੇ ਫਿਰ ਬਚਨ ਹੋਣੇ ਸ਼ੁਰੂ ਹੋ ਜਾਂਦੇ ਆ, ਗੱਲਾਂ ਸੱਚ ਹੁੰਦੀਆਂ ਨੇ। ਤੇ ਜਿੱਥੇ ਅਸੀਂ ਮਜਬੂਰ ਕਰਦੇ ਆ, ਉੱਥੇ ਫਿਰ ਚੌਂਕੀ ਤਾਂ ਆਉਂਦੀ ਆ, ਪਰ ਉਹੋ ਜਿਹੀ ਚੌਂਕੀ ਦਾ ਸਾਨੂੰ ਕੋਈ ਲਾਭ ਨਹੀਂ, ਕਿਉਂਕਿ ਉਹ ਜਦੋਂ ਚੌਂਕੀ ਆਉਂਦੀ ਆ ਤੇ ਸਿਰਫ ਸਿਰ ਲਹਾਉਂਦੇ ਆ ਕੇ ਖੇਡ ਕੇ ਤੇ ਮੁੜ ਜਾਂਦੇ ਆ, ਤੇ ਕੋਈ ਬਚਨ ਨਹੀਂ ਦੇ ਕੇ ਜਾਂਦੇ, ਤੇ ਲੋਕਾਂ ਦੇ ਵਿੱਚ ਹਾਸੋਹਾਣੀ ਇਨਸਾਨ ਵਾਧੂ ਦਾ ਬਣ ਜਾਂਦਾ ਹੈ। ਸੋ ਇਸ ਕਰਕੇ ਸੇਵਾ ਜਦੋਂ ਵੀ ਕਰੋ ਤੇ ਕਿਸੇ ਢੰਗ ਦੇ ਨਾਲ ਸੋਚ ਸਮਝ ਕੇ ਬਚਨ ਕਰਿਆ ਕਰੋ ਤੇ ਮਾਲਕ ਦੇ ਦਰਸ਼ਨ ਦੀਦਾਰ ਮੰਗਿਆ ਕਰੋ ਕਿ ਬਚਨ ਦਿਓ। ਖਾਸ ਜੋ ਜ਼ਰੂਰੀ ਹੈ ਬਚਨ, ਬਚਨ ਹੋਣੇ ਚਾਹੀਦੇ ਆ, ਬਾਕੀ ਬਾਅਦ 'ਚ ਦੀਆਂ ਗੱਲਾਂ ਆ। ਸੋ ਬਚਨ ਸੱਚ ਹੋਣਗੇ ਤੇ ਸੰਸਾਰ ਵਿੱਚ ਸੋਭਾ ਬਣਦੀ ਹੈ, ਇੱਜ਼ਤ ਬਣਦੀ ਹੈ। ਜਦੋਂ ਸਿਰਫ ਹਾਜ਼ਰੀ ਆਉਂਦੀ ਆ ਤੇ ਉਹਦੇ ਨਾਲ ਫਿਰ ਕਈ ਮੁਸ਼ਕਲਾਂ ਦਾ ਸਾਹਮਣਾ ਇਨਸਾਨ ਨੂੰ ਕਰਨਾ ਪੈਂਦਾ ਹੈ, ਕਿਉਂਕਿ ਇਨਸਾਨ ਨੂੰ ਖੁਦ ਨੂੰ ਤਾਂ ਪਤਾ ਹੈ ਕਿ ਸਾਡਾ ਪੀਰ ਸਾਡੇ ਤੋਂ ਖੁਸ਼ ਹੋ ਕੇ ਸੇਵਾ ਤੋਂ ਆਇਆ ਹੈ, ਹਾਜ਼ਰੀ ਪਾ ਗਿਆ, ਪਰ ਦੇਖਣ ਸੁਣਨ ਵਾਲਾ ਕਈ ਸਮਝ ਜਾਂਦੇ ਆ, ਪਰ ਕਈ ਸਮਝਦੇ ਨਹੀਂ ਇਹਨਾਂ ਗੱਲਾਂ ਨੂੰ, ਮਾੜਾ ਸਮਝਦੇ ਆ। ਸੋ ਇਸ ਕਰਕੇ ਸੋਝੀ ਦੇ ਨਾਲ ਚੱਲੋਗੇ ਤਾਂ ਸਮਾਜ ਵਿੱਚ ਇੱਜ਼ਤ ਵੱਧਦੀ ਹੈ। ਸੋ ਇਸ ਕਰਕੇ ਢੰਗ ਦੇ ਨਾਲ ਹੀ ਅਰਦਾਸ ਬੇਨਤੀ ਕਰਿਆ ਕਰੋ।
ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਸਵਾ ਘੰਟਾ ਹਾਜ਼ਰੀ ਭਰਦੇ ਹਾਂ। ਨਾਮ ਇਹਨਾਂ ਦਾ ਹੈ ਰਮਨਦੀਪ ਕੌਰ ਤੇ ਪੱਟੀ ਸ਼ਹਿਰ ਤੋਂ ਆ। ਸੋ ਬਹੁਤ ਵਧੀਆ ਗੱਲ ਹੈ ਜੀ, ਤੁਸੀਂ ਸਵਾ ਘੰਟਾ ਬਹੁਤ ਮੁਸ਼ਕਲ ਦੇ ਨਾਲ ਇਨਸਾਨ ਜੇਕਰ 5 ਮਿੰਟ ਦਾ ਸਮਾਂ ਵੀ ਕੱਢ ਲਵੇ ਤਾਂ ਵੱਡੀ ਗੱਲ ਹੈ। ਸੋ ਇੱਥੇ ਸਵਾ ਘੰਟੇ ਦੀ ਗੱਲ ਕੀਤੀ ਗਈ ਆ, ਬਹੁਤ ਵੱਡੀ ਗੱਲ ਹੈ। ਜਿਹਨੇ ਹਰ ਰੋਜ਼ ਇੰਨਾ ਸਮਾਂ ਪਰਮਾਤਮਾ ਨੂੰ ਦੇਣਾ ਆ ਤੇ ਸੋਚੋ ਕਿ ਮਹੀਨੇ ਦੇ ਵਿੱਚ ਕਿੰਨੀ ਸੇਵਾ ਜੁੜਦੀ ਹੈ, ਕਿੰਨਾ ਸਮਾਂ ਅਸੀਂ ਮਾਲਕ ਲਈ ਕੱਢ ਲੈਂਦੇ ਹਾਂ ਤੇ ਮਾਲਕ ਦੀ ਕਿਰਪਾ ਫਿਰ ਕਿਉਂ ਨਾ ਹੋਵੇ। ਸੋ ਇੱਥੇ ਤਾਂ 5 ਮਿੰਟ ਜੇ 2 ਮਿੰਟ ਦਾ ਵੀ ਸਮਾਂ ਕਹਿ ਦਈਏ ਤੇ ਉਹ ਵੀ ਇਨਸਾਨ ਕੱਢਣ ਲੱਗਿਆ ਹਿਚਕਚਾਉਂਦਾ ਹੈ। ਸੋ ਸਮਾਂ ਹਰ ਰੋਜ਼ ਪਰਮਾਤਮਾ ਨੂੰ ਦੇਣਾ ਚਾਹੀਦਾ ਆ। ਜੇਕਰ ਅੱਜ ਅਸੀਂ ਪਰਮਾਤਮਾ ਲਈ ਟਾਈਮ ਕੱਢਾਂਗੇ, ਸਮੇਂ ਦੀ ਕਦਰ ਕਰਾਂਗੇ ਤੇ ਮੁਸ਼ਕਲ ਸਮੇਂ ਇਹੀ ਸਮਾਂ ਸਾਡੀ ਹੈਲਪ ਕਰਦਾ ਹੈ। ਜਦੋਂ ਮੁਸ਼ਕਲ ਆਉਂਦੀ ਆ, ਇਹ ਕੱਢਿਆ ਹੋਇਆ ਸਮਾਂ ਹੀ ਹਮੇਸ਼ਾ ਸਹਾਇਤਾ ਕਰੇਗਾ ਜੀ। ਸੋ ਬਹੁਤ ਵਧੀਆ ਗੱਲ ਆ, ਪਰਮਾਤਮਾ ਦੇ ਚਰਨਾਂ ਨਾਲ ਲੱਗ ਕੇ ਇਸੇ ਤਰ੍ਹਾਂ ਰਹਿਣਾ ਚਾਹੀਦਾ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਅੱਜ ਦਾ ਜੋ ਮੇਨ ਵਿਸ਼ਾ ਹੈ ਉਹ ਹੈ ਕੱਲ੍ਹ ਦਾ ਦਿਨ। ਬਹੁਤ ਹੀ ਖਾਸ ਤੇ ਬਹੁਤ ਹੀ ਜ਼ਰੂਰੀ ਕਰਮ ਨੇ ਜਿਹੜੇ ਕਰਨੇ ਚਾਹੀਦੇ ਆ। ਸੋ ਕੱਲ੍ਹ ਦੇ ਦਿਨ ਵੱਧ ਚੜ੍ਹ ਕੇ ਕਰਮ ਕਰਨ ਦੀ ਕੋਸ਼ਿਸ਼ ਕਰੋ। ਜੇਕਰ ਘਰ ਵਿੱਚ ਚਿਰਾਗ ਰੋਸ਼ਨ ਕਰਦੇ ਹੋ ਤਾਂ ਤੁਸੀਂ ਇਹ ਇੱਕ ਕਰਮ ਜ਼ਰੂਰ ਕਰ ਲਵੋ, ਕਿਉਂਕਿ ਕੱਲ੍ਹ ਬਹੁਤ ਹੀ ਖਾਸ ਦਿਨ ਹੈ, ਐਤਵਾਰ ਵੀ ਹੈ ਤੇ ਲਾਸਟ ਐਤਵਾਰ ਹੈ। ਇਸ ਦਿਨ 'ਤੇ ਜੇਕਰ ਤੁਸੀਂ ਪੂਰੇ ਮਹੀਨੇ ਵਿੱਚ ਕੋਈ ਕਰਮ ਨਹੀਂ ਕਰ ਪਾਏ ਤਾਂ ਇਸ ਮਹੀਨੇ ਜ਼ਰੂਰ ਕਰ ਲੈਣਾ ਜੀ। ਸੋ ਕਰਮ ਕੀ ਕਰਨਾ ਹੈ ਕਿ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ ਸਾਈਂ ਲੋਕ ਕਹਿ ਕੇ, ਕਿਉਂਕਿ ਐਤਵਾਰ ਦੇ ਦਿਨ ਸਾਈਂ ਲੋਕਾਂ ਦੀ ਹੀ ਸੇਵਾ ਕੀਤੀ ਜਾਂਦੀ ਆ। ਸੋ ਪੰਜਾਂ ਪੀਰਾਂ ਨੂੰ ਕਹਿ ਲਓ, ਚਾਹੇ ਲੱਖ ਦਾਤਾ ਪੀਰ ਨੂੰ ਕਹਿ ਲਓ, ਸੋ ਸਾਈਂ ਲੋਕਾਂ ਦੇ ਰੂਪ ਵਿੱਚ ਇਹਨਾਂ ਨੂੰ ਮੰਨਿਆ ਜਾਂਦਾ ਹੈ। ਅਤੇ ਕੱਲ੍ਹ ਦੇ ਦਿਨ ਜੇਕਰ ਤੁਸੀਂ ਰੋਟ ਪ੍ਰਸ਼ਾਦ ਬਣਾਉਂਦੇ ਹੋ ਤਾਂ ਬਹੁਤ ਹੀ ਵਧੀਆ ਕਰਮ ਆ। ਜੇਕਰ ਤੁਸੀਂ ਘਰ ਵਿੱਚ ਅੰਨ ਪਾਣੀ ਬਣਾ ਕੇ ਧੂਫ ਨਹੀਂ ਪਾਇਆ, ਜਾਣੀ ਕਿ ਲੰਗਰ ਦਾ ਭੋਗ ਨਹੀਂ ਲਗਾਇਆ ਇਸ ਮਹੀਨੇ, ਤਾਂ ਤੁਸੀਂ ਕੱਲ੍ਹ ਦੇ ਦਿਨ ਇਹ ਇੱਕ ਕਰਮ ਕਰ ਲਓ ਕਿ ਥੋੜ੍ਹਾ ਜਿਹਾ ਪ੍ਰਸ਼ਾਦ ਤਿਆਰ ਕਰਨਾ ਹੈ। ਸੋ 2 ਰੋਟ ਤਿਆਰ ਕਰੋ, ਆਟਾ ਸਖਤ ਗੁੰਨ ਕੇ ਵਿੱਚ ਠੂਠੀ, ਸੌਂਫ ਅਤੇ ਖੰਡ, ਦੇਸੀ ਘਿਓ ਪਾ ਕੇ ਕੱਚੀ ਲੱਸੀ ਦੇ ਨਾਲ ਉਸ ਆਟੇ ਨੂੰ ਗੁੰਨਣਾ ਆ। ਸਖਤ ਰੱਖ ਕੇ ਗੁੰਨਣਾ ਹੈ ਅਤੇ ਉਹਨੂੰ ਵੇਲਣ ਨਾਲ ਨਹੀਂ ਵੇਲਣਾ ਹੈ। ਵੈਸੇ ਹੀ ਥਾਲ ਦੇ ਵਿੱਚ ਜਾਂ ਪਰਾਤ ਦੇ ਵਿੱਚ ਉਸ ਆਟੇ ਨੂੰ ਰੱਖ ਕੇ ਹੱਥ ਦੇ ਪੰਜੇ ਦੇ ਨਾਲ ਹੀ ਉਹ ਰੋਟ ਵਧਾਉਣਾ ਹੈ। ਤਾਂ ਫਿਰ ਬਹੁਤ ਹੀ ਘੱਟ ਸੇਕ 'ਤੇ ਤੁਸੀਂ ਉਸ ਰੋਟ ਨੂੰ ਰਾੜਨਾ ਆ ਅਤੇ ਦੇਖਣਾ ਉਹ ਖਾਣ ਵਿੱਚ ਵੀ ਬਹੁਤ ਟੇਸਟੀ ਲੱਗਦਾ ਹੈ। ਇਸ ਤਰ੍ਹਾਂ ਨਾਲ ਰੋਟ ਤਿਆਰ ਕਰੋ ਕਰਕੇ ਨਾਲ ਕੱਚੀ ਲੱਸੀ ਜ਼ਰੂਰ ਦਰਬਾਰ ਵਿੱਚ ਰੱਖਣੀ ਆ। ਅਤੇ ਧੂਫ ਜੇਕਰ ਅੱਗ ਬਣਾ ਕੇ ਅੱਗ ਦੇ ਉੱਤੇ ਪਾਵੋ ਤਾਂ ਬਹੁਤ ਹੀ ਵਧੀਆ ਗੱਲ ਆ। ਇੱਕ ਗੋਟੇ ਦੀ ਗਿਆਰੀ ਬਣਾ ਲੈਣੀ, ਅੱਗ ਬਣਾ ਲੈਣੀ ਆ ਅਤੇ ਉਸ ਅੱਗ ਦੇ ਉੱਤੇ ਤੁਸੀਂ ਧੂਫ ਪਾਓ ਆਪਣੇ ਮਾਲਕ ਦਾ ਨਾਮ ਲੈ ਕੇ ਅਤੇ ਉੱਪਰ ਕੱਚੀ ਲੱਸੀ ਦਾ ਛਿੱਟਾ ਦੇ ਦੇਵੋ। ਸੋ ਬਾਕੀ ਜੇਕਰ ਇਕੱਲਾ ਰੋਟ ਬਣਾ ਸਕਦੇ ਰੋਟ ਬਣਾ ਲਓ, ਜੇਕਰ ਨਾਲ ਕੜਾਹ ਪ੍ਰਸ਼ਾਦ ਬਣਾ ਲੈਂਦੇ ਹੋ ਤਾਂ ਹੋਰ ਵੀ ਜ਼ਿਆਦਾ ਵਧੀਆ ਗੱਲ ਹੈ।
ਸੋ ਇਹ ਪ੍ਰਸ਼ਾਦ ਦਾ ਧੂਪ ਪਾ ਦੇਵੋ ਤੇ ਅਰਦਾਸ ਬੇਨਤੀ ਕਰੋ, ਹੋਈਆਂ ਗਲਤੀਆਂ ਭੁੱਲਾਂ ਦੀ ਮਾਫੀ ਮੰਗੋ। ਸੋ ਜਿਨ੍ਹਾਂ ਦੇ ਵੀ ਘਰ ਵਿੱਚ ਚਿਰਾਗ ਜਗਦਾ ਹੈ, ਉਹਨਾਂ ਨੂੰ ਚਾਹੀਦਾ ਹੈ ਕਿ ਥੋੜ੍ਹਾ ਬਹੁਤ ਕਰਮ ਇਸ ਮਹੀਨੇ ਜ਼ਰੂਰ ਕਰਨਾ ਚਾਹੀਦਾ ਹੈ ਜੀ। ਸੋ ਹੁਣ ਆਪਾਂ ਇਹ ਵੀਡੀਓ ਇੱਥੇ ਸਮਾਪਤ ਕਰਦੇ ਹਾਂ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੀ ਵਜ੍ਹਾ ਦੇ ਨਾਲ ਕੋਈ ਹੋਰ ਰੂਹ ਵੀ ਇਹ ਕਰਮ ਕਰ ਸਕੇ।